ਹੋ ਮੇਰੇ ਜੁਗਨੀ ਦੇ ਧਾਗੇ ਬੱਗੇ, ਜੁਗਨੀ ਉਹਦੇ ਮੂੰਹੋਂ, ਹੋ ਜੁਗਨੀ ਉਹਦੇ ਮੂੰਹੋਂ ਫੱਬੇ ਜਿਹਨੂੰ ਸੱਟ ਇਸ਼ਕ ਦੀ ਲੱਗੇ, ਉਹ ਫਿਰ ਮੇਰੇ ਆ ਜੁਗਨੀ, ਮੇਰੇ ਆ ਜੁਗਨੀ ਕਹਿੰਦੀ ਆ ਜਿਹੜੀ ਨਾਮ ਸਾਈਂ ਦਾ, ਨਾਮ ਸਾਈਂ ਦਾ ਲੈਂਦੀ ਆ ਹੜਾਈ ਓਏ ਓਏ। ਕਹਿੰਦੇ ਨੇ ਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ ਔਰ ਮਿਹਨਤ ਤੁਹਾਡੀ ਹੋਰ ਭਾਗ ਲਾਉਂਦੀ ਹੈ ਤੁਹਾਨੂੰ ਕਿ ਤੁਸੀਂ ਅੱਗੇ ਲੈਵਲ ਕਹਿੰਦੇ ਕ੍ਰਾਸ ਕਰਦੇ ਜਾਂਦੇ ਹੋ ਮਿਹਨਤ ਦੇ ਵਿੱਚ ਔਰ ਅੱਛੇ ਕੰਮ ਦੇ ਵਿੱਚ, ਸੋ ਅੱਛਾ ਲੱਗਦਾ ਸਭ ਨੂੰ ਕੋਈ ਵੀ ਅਚੀਵਮੈਂਟ ਹੈ। ਸੋ ਮੇਰਾ ਨਾਲ ਨੱਚਣਾ ਬਹੁਤ ਅੱਛੀ ਅਚੀਵਮੈਂਟ ਹੈ। ਪੰਜਾਬੀ ਗਾਣਾ ਲਾਜ਼ਮੀ ਹੋ ਗਿਆ। ਕਹਿੰਦੇ ਨਾ ਕਿ ਜਿੱਦਾਂ ਪੰਜਾਬੀ ਆ, ਫਿਰ ਕਹਿੰਦੇ ਆ ਕਿ ਜ਼ਰੂਰੀ, ਬਹੁਤ ਜ਼ਰੂਰੀ ਹੋ ਗਿਆ। ਸਾਰੇ ਲਾਈਕ ਕਰਦੇ ਆ, ਹੁਣ ਸਭ ਨੂੰ ਸਮਝ ਆਉਂਦਾ ਔਰ ਸਾਰੇ ਪੰਜਾਬੀ ਗਾਣੇ ਨੂੰ ਹੀ ਜ਼ਿਆਦਾ ਲਾਈਕ ਕਰਦੇ ਆ। ਮੈਂ ਟ੍ਰੇਨਿੰਗ ਨਹੀਂ ਲਈ, ਮੈਂ ਮਿਊਜ਼ਿਕ ਸਿੱਖਿਆ ਨਹੀਂ ਆ, ਮੇਰੇ ਮਤਲਬ ਮੈਂ ਕੋਈ ਰਿਆਜ਼ ਨਹੀਂ ਕੀਤੀ, ਮੈਂ ਕੋਈ ਪ੍ਰੈਕਟਿਸ ਨਹੀਂ ਕੀਤੀ। ਮੇਰੇ ਫਾਦਰ ਸਾਹਿਬ ਗਾਉਂਦੇ ਸੀਗੇ, ਬਾਈ ਬਲੱਡ ਇਹ ਗਾਇਕੀ ਮਿਲੀ ਆ ਔਰ ਉਹ ਵੀ ਉਹਨਾਂ ਦੀ ਡੈਥ ਹੋ ਗਈ ਸੀ 2003 ਦੇ ਵਿੱਚ ਔਰ ਵਕਤ ਨੇ ਸਿਖਾਤਾ ਬਹੁਤ ਕੁਝ। ਫਿਰ ਇਹ ਇੱਕ ਮੇਰਾ ਸ਼ੌਂਕ ਬਣ ਗਿਆ ਕਿ ਹਾਲਾਤ ਇਦਾਂ ਦੇ ਸੀ ਘਰ ਦੇ, ਤੇ ਫਿਰ ਇਸ ਸ਼ੌਂਕ ਨੂੰ ਮੈਂ ਅੱਗੇ ਲੈ ਕੇ ਵਧੀ ਹਾਂ ਔਰ ਅੱਜ ਉਹ ਤੁਹਾਡੇ ਸਾਹਮਣੇ। ਜਿਹੜੇ ਗਾਣੇ ਮੇਰੇ ਵਧੀਆ ਸੁਪਰ ਡੁਪਰ ਹਿੱਟ ਹੋਏ ਨੇ ਨਾ, ਬਸ ਉਹਦੀ ਕਾਲ ਹੀ ਆਉਂਦੀ ਹੈ ਮੈਨੂੰ ਕਿ ਇਦਾਂ ਗਾਣਾ ਗਾਉਣਾ। ਮੈਂ ਕਿਤੇ ਨਾ ਕਿਤੇ ਬਿਜ਼ੀ ਹੁੰਦੀ ਹਾਂ ਕਿ ਹਾਂਜੀ ਠੀਕ ਹੈ, ਬਟ ਮੈਂ ਬਿਜ਼ੀ ਨਹੀਂ, ਐ ਨਹੀਂ ਕਹਿੰਦੀ ਕਿਸੇ ਨੂੰ ਮੈਂ ਬਿਜ਼ੀ ਹਾਂ। ਮੈਂ ਹਮੇਸ਼ਾ ਇਹ ਕਹਿੰਦੀ, ਮੈਨੂੰ ਅੱਜ ਪਤਾ ਕਿ ਮੈਂ ਬਿਜ਼ੀ ਹੁੰਦੀ ਹਾਂ, ਪਰ ਮੈਂ ਸਾਹਮਣੇ ਵਾਲੇ ਬੰਦੇ ਨੂੰ ਨਹੀਂ ਦੱਸਦੀ ਕਿ ਮੈਂ ਬਿਜ਼ੀ ਹਾਂ। ਮੈਂ ਕਹਿੰਦੀ ਹਾਂਜੀ ਦੱਸੋ, ਠੀਕ ਹੈ ਜੀ, ਓਕੇ, ਕਿਉਂਕਿ ਇੰਟਰਸਟ ਦਿਖਾਣਾ ਪੈਂਦਾ। ਤਾਂ ਮੈਂ ਫਿਰ ਨਾਲ ਦੀ ਨਾਲ ਕਹਿੰਦੀ ਹਾਂਜੀ ਮੈਂ ਕਰਕੇ ਭੇਜ ਦਿੰਦੀ, ਕਿੰਨੇ ਟਾਈਮ ਤੁਹਾਨੂੰ ਚਾਹੀਦਾ, ਕਿੰਨੇ ਚ। ਤਾਂ ਮੈਂ ਉਹਨੂੰ ਉਦੋਂ ਤਿਤਲੀਆਂ ਵੀ ਮੈਂ ਕਿਤੇ ਜਾ ਰਹੀ ਸੀਗੀ, ਜਾਨੀ ਵੇ ਜਾਨੀ ਜਦੋਂ ਆਇਆ ਉਦੋਂ ਵੀ ਕਿਤੇ ਜਾ ਰਹੀ ਸੀ, ਮੈਨੂੰ ਕਾਲ ਆਈ, ਮੈਂ ਪਹਿਲ ਗਾਣੇ ਨੂੰ ਦਿੱਤੀ ਆ ਕਿ ਪਹਿਲ ਗਾਣੇ ਨੂੰ। ਸੋ ਬਹੁਤ ਲਾਜ਼ਮੀ ਆ, ਪੰਜਾਬੀ ਗਾਣੇ ਬਿਨਾਂ ਕੋਈ ਫੀਲ ਨਹੀਂ, ਕੋਈ ਮਜ਼ਾ ਨਹੀਂ, ਕੋਈ ਇੰਜੋਇਮੈਂਟ ਨਹੀਂ ਹੈ, ਕੋਈ ਵਿਆਹ ਅਧੂਰੇ ਨੇ, ਬਰਥਡੇ ਪਾਰਟੀਆਂ ਅਧੂਰੀਆਂ ਨੇ ਔਰ ਸਾਰਿਆਂ ਦੇ ਗਾਣੇ ਸੁਣ ਸੁਣ ਕੇ ਅਸੀਂ ਵੱਡੇ ਹੋਏ। ਮੈਨੂੰ ਕੋਈ ਵੀ ਗਾਣਾ ਕਿਸੇ ਦਾ ਵੀ ਹੋਵੇ, ਚਾਹੇ ਉਹ ਪੰਜਾਬੀ ਆਪਣੀ ਸਾਡਾ ਹੋਵੇ, ਚਾਹੇ ਉਹ ਪਾਕਿਸਤਾਨ ਤੋਂ ਹੋਵੇ, ਚਾਹੇ ਬਾਲੀਵੁੱਡ ਤੋਂ ਹੋਵੇ, ਚਾਹੇ ਉਹ ਕਿਹੜੀ ਮਰਜ਼ੀ ਲੈਂਗੁਏਜ ਦੇ ਵਿੱਚ ਹੋਵੇ, ਫੀਲ ਤੁਹਾਡੇ ਅੰਦਰ ਤੱਕ ਜਦੋਂ ਤੁਹਾਨੂੰ ਫੀਲ ਹੋ ਗਿਆ ਨਾ, ਉਹ ਮੈਂ ਸੁਣਨਾ। ਹੁਣ ਮੈਨੂੰ ਕੰਤਾਰਾ ਦਾ ਬਹੁਤ ਅੱਛਾ ਲੱਗਦਾ ਹੈ ਗਾਣੇ ਮੂਵੀ ਦੇ, ਹਾਲਾਂਕਿ ਮੈਨੂੰ ਸਮਝ ਨਹੀਂ ਭਾਸ਼ਾ ਉਹਦਾ ਮਿਊਜ਼ਿਕ, ਮੇਰਾ ਉਹ ਦਿਨ ਕਿਹੜਾ ਕਿ ਉਹ ਨਾ ਚੱਲੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Punjab Tak ਤੇ ਸਾਡੇ ਕੋਲ ਹੈ ਪੰਜਾਬ ਦੀ ਇੱਕ ਐਸੀ ਆਵਾਜ਼ ਜੋ ਦਿਲ ਤੇ ਰੂਹ ਦੋਨੋਂ को ਛੂੰਦੀ ਹੈ। ਮੇਰੇ ਸਾਥ ਹੈ afsana khan and ਇਹਨਾਂ ਦਾ ਜੋ ਨਵੀਂ ਫਿਲਮ ਹੈ ਹਿੰਦੀ ਵਿੱਚ ਧੁਰੰਧਰ, ਉਹ ਰਿਲੀਜ਼ ਹੋ ਗਈ ਹੈ। ਅਫਸਾਨਾ ਪੰਜਾਬ ਦੀ ਆਵਾਜ਼ ਅਭੀ ਦੇਸ਼ ਦੀ ਆਵਾਜ਼ ਬਣ ਗਈ ਹੈ।
Thank you.
धुरंधर का जो गाना है ਨਾਲ ਨੱਚਣਾ बहुत ही वायरल हो रहा है, बहुत ज़्यादा रीलें बन रही हैं उस पर, पूरा पंजाब ਤੁਹਾਨੂੰ ਸੁਣਦਾ ਹੈ, ਬਟ अभी पूरा देश झूम रहा है ਤੁਹਾਡੇ ਗਾਣੇ ਵਿੱਚ।
ਜੀ। जी।
तो how has the response to ਤੇਰੇ ਨਾਲ?
पहली बात तो हम ब्लेस्ड हैं कि पूरा देश झूम रहा है इस गाने पे। ਨਾਲ ਨੱਚਣਾ बहुत अच्छा ट्रेंड कर रहा है और धुरंधर मूवी का कमाल है ये। शाश्वत सचदेवा डायरेक्टर हैं बहुत अच्छे ਬਾਲੀਵੁੱਡ ਕੇ, ਉਹਨਾਂ ਨੇ ਇਹ ਗਾਣਾ ਮੈਥੋਂ ਗਵਾਇਆ ਔਰ ਬਹੁਤ ਅੱਛਾ ਲੱਗ ਰਿਹਾ, ਕਿਉਂਕਿ ਕਹਿੰਦੇ ਨੇ ਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ ਔਰ ਮਿਹਨਤ ਤੁਹਾਡੀ ਹੋਰ ਭਾਗ ਲਾਉਂਦੀ ਹੈ ਤੁਹਾਨੂੰ, ਤੇ ਤੁਸੀਂ ਅੱਗੇ ਲੈਵਲ ਕਹਿੰਦੇ ਕ੍ਰਾਸ ਕਰਦੇ ਜਾਂਦੇ ਹੋ ਮਿਹਨਤ ਦੇ ਵਿੱਚ ਔਰ ਅੱਛੇ ਕੰਮ ਦੇ ਵਿੱਚ।
ਜੀ।
ਸੋ ਅੱਛਾ ਲੱਗਦਾ ਸਭ ਨੂੰ, ਕੋਈ ਵੀ ਅਚੀਵਮੈਂਟ ਹੈ। ਸੋ ਮੇਰਾ ਨਾਲ ਨੱਚਣਾ ਬਹੁਤ ਅੱਛੀ ਅਚੀਵਮੈਂਟ ਹੈ ਕਿ ਮੈंने ਗਾਇਆ ਔਰ ਰਣਵੀਰ ਸਿੰਘ ਦੀ ਮੂਵੀ ਹੈ ਔਰ ਬਹੁਤ ਅੱਛੀ ਮੂਵੀ ਹੈ, ਸਭ ਦੁਨੀਆ ਲਾਈਕ ਕਰ ਰਹੀ ਉਸ ਮੂਵੀ ਨੂੰ। ਸੋ ਮੈਨੂੰ ਵੀ ਬਹੁਤ ਪਸੰਦ ਆਈ ਹੈ, ਸੋ ਅੱਛਾ ਲੱਗ ਰਿਹਾ।
ਧੁਰੰਧਰ ਦੇ ਗਾਣੇ ਵਿੱਚ ਖੂਬਸੂਰਤੀ ਇਹ ਹੈ ਕਿ ਪੰਜਾਬ ਦਾ ਫੋਕ ਹਰ ਗਾਣੇ ਵਿੱਚ ਇਸਤੇਮਾਲ ਹੁਆ ਹੈ, ਚਾਹੇ ਸੁਰਿੰਦਰ ਕੌਰ ਦਾ ਗਾਣਾ ਹੋ ਤੇ ਦਿਲਜੀਤ ਪਾਜੀ ਨੇ ਵੀ ਅਭੀ ਹਾਲ ਹੀ ਤੇ ਇੱਕ ਗਾਣਾ ਜੋ ਉਨਕੇ ਗੁਰੂ ਦੇ ਨਾਲ उन्होंने डेडिकेट ਕੀਤਾ ਸੀਗਾ।
ਜੀ ਜੀ ਜੀ
तो ਪੰਜਾਬ ਦਾ ਫੋਕ ਇੱਕ ਬਾਰ ਫਿਰ ਰਿਵਾਈਵ ਕਰ ਦਿਆ ਇਸ ਐਲਬਮ ਨੇ।
ਜੀ। ਪੰਜਾਬ ਅਬ ਹੁਣ ਸਾਰੀ ਹਿੰਦੀ ਮੂਵੀ ਦੇ ਵਿੱਚ ਪੰਜਾਬੀ ਗਾਣਾ ਲਾਜ਼ਮੀ ਹੋ ਗਿਆ। ਕਹਿੰਦੇ ਨਾ ਕਿ ਜਿੱਦਾਂ ਪੰਜਾਬੀ ਆ, ਫਿਰ ਕਹਿੰਦੇ ਆ ਕਿ ਜ਼ਰੂਰੀ, ਬਹੁਤ ਜ਼ਰੂਰੀ ਹੋ ਗਿਆ, ਸਾਰੇ ਲਾਈਕ ਕਰਦੇ ਆ, ਹੁਣ ਸਭ ਨੂੰ ਸਮਝ ਆਉਂਦਾ ਔਰ ਸਾਰੇ ਪੰਜਾਬੀ ਗਾਣੇ ਨੂੰ ਹੀ ਜ਼ਿਆਦਾ ਲਾਈਕ ਕਰਦੇ ਆ। ਸੋ ਇਸ ਕਰਕੇ ਜਿੱਦਾਂ ਨਾਲ ਨੱਚਣਾ ਇੱਕਦਮ ਪੰਜਾਬੀ ਆ ਪੂਰਾ, ਮੈਨੇ ਤਾਂ ਤੇਰੇ ਨਾਲ ਨੱਚਣਾ, ਸੋ ਇਹ ਕੰਪੋਜੀਸ਼ਨ ਵੀ ਫੋਕ ਹੈ ਹੀ। ਸੋ ਅੱਛਾ ਲੱਗਿਆ ਕਿ ਸਾਰੇ ਲਾਈਕ ਕਰ ਰਹੇ ਆ, ਨੱਚ ਰਹੇ ਆ, ਇੰਜੋਏ ਕਰ ਰਹੇ ਆ।
ਤੁਹਾਡਾ ਜੋ ਪਿੰਡ ਹੈ, ਤੁਹਾਡੀ ਸ਼ੁਰੂਆਤ ਹੋਈ, ਕਿਸ ਤਰ੍ਹਾਂ ਦੀ ਟ੍ਰੇਨਿੰਗ ਤੁਹਾਡੇ ਪਰਿਵਾਰ ਵਿੱਚ ਮਿਊਜ਼ਿਕ ਹੁੰਦਾ ਸੀਗਾ, ਕਿਸ ਤਰ੍ਹਾਂ ਸੇ ਤੁਹਾਡੀ ਟ੍ਰੇਨਿੰਗ ਰਹੀ ਹੈ?
ਮੈਂ ਟ੍ਰੇਨਿੰਗ ਨਹੀਂ ਲਈ, ਮੈਂ ਮਿਊਜ਼ਿਕ ਸਿੱਖਿਆ ਨਹੀਂ ਆ, ਮੇਰੇ ਮਤਲਬ ਮੈਂ ਕੋਈ ਰਿਆਜ਼ ਨਹੀਂ ਕੀਤੀ, ਮੈਂ ਕੋਈ ਪ੍ਰੈਕਟਿਸ ਨਹੀਂ ਕੀਤੀ। ਮੇਰੇ ਫਾਦਰ ਸਾਹਿਬ ਗਾਉਂਦੇ ਸੀਗੇ, ਬਾਈ ਬਲੱਡ ਇਹ ਗਾਇਕੀ ਮਿਲੀ ਆ ਔਰ ਉਹ ਵੀ ਉਹਨਾਂ ਦੀ ਡੈਥ ਹੋ ਗਈ ਸੀ 2003 ਦੇ ਵਿੱਚ, ਤਦ ਮੈਂ ਬਹੁਤ ਛੋਟੀ ਸੀਗੀ, ਤਦ ਤਾਂ ਮਤਲਬ ਕੋਈ ਐਸਾ ਗਾਣਾ ਵਜਾਣਾ ਤਾਂ ਮੇਰੇ ਕੋਲ ਦੀ ਵੀ ਨਹੀਂ ਸੀਗਾ ਕਿ ਮੈਂ ਕਦੇ ਗਾਉਂਗੀ। ਸੋ ਬਸ ਉਹਨਾਂ ਦੀ ਡੈਥ ਹੋਈ ਔਰ ਵਕਤ ਨੇ ਸਿਖਾਤਾ ਬਹੁਤ ਕੁਝ, ਫਿਰ ਇਹ ਇੱਕ ਮੇਰਾ ਸ਼ੌਂਕ ਬਣ ਗਿਆ ਕਿ ਹਾਲਾਤ ਇਦਾਂ ਦੇ ਸੀ ਘਰ ਦੇ, ਤੇ ਫਿਰ ਇਸ ਸ਼ੌਂਕ ਨੂੰ ਮੈਂ ਅੱਗੇ ਲੈ ਕੇ ਵਧੀ ਹਾਂ ਔਰ ਅੱਜ ਉਹ ਤੁਹਾਡੇ ਸਾਹਮਣੇ।
आपके जो कहते हैं ना कि first song is always special, तो वो पहला कौन सा गाना था जो आपको लगता है कि changed you and made Afsana?
ਪਹਿਲਾ ਗਾਣਾ ਮੇਰਾ ਤਿਤਲੀਆਂ।
तो कैसे ये गाना आखिर आया, कैसे आपको, मतलब कुछ अगर,
ਇਹ ਗਾਣਾ ਮੈਂ ਬਸ ਇਦਾਂ ਹੀ, ਮੈਨੂੰ ਨਾ ਜਿਹੜੇ ਗਾਣੇ ਮੇਰੇ ਵਧੀਆ ਸੁਪਰ ਡੁਪਰ ਹਿੱਟ ਹੋਏ ਨੇ ਨਾ, ਬਸ ਉਹਦੀ ਕਾਲ ਹੀ ਆਉਂਦੀ ਹੈ ਮੈਨੂੰ ਕਿ ਇਦਾਂ ਗਾਣਾ ਗਾਉਣਾ। ਮੈਂ ਕਿਤੇ ਨਾ ਕਿਤੇ ਬਿਜ਼ੀ ਹੁੰਦੀ ਹਾਂ ਕਿ ਹਾਂਜੀ ਠੀਕ ਹੈ, ਬਟ ਮੈਂ ਬਿਜ਼ੀ ਨਹੀਂ, ਐ ਨਹੀਂ ਕਹਿੰਦੀ ਕਿਸੇ ਨੂੰ ਮੈਂ ਬਿਜ਼ੀ ਹਾਂ। ਮੈਂ ਹਮੇਸ਼ਾ ਇਹ ਕਹਿੰਦੀ, ਮੈਨੂੰ ਅੱਜ ਪਤਾ ਕਿ ਮੈਂ ਬਿਜ਼ੀ ਹੁੰਦੀ ਹਾਂ, ਪਰ ਮੈਂ ਸਾਹਮਣੇ ਵਾਲੇ ਬੰਦੇ ਨੂੰ ਨਹੀਂ ਦੱਸਦੀ ਕਿ ਮੈਂ ਬਿਜ਼ੀ ਹਾਂ। ਮੈਂ ਕਹਿੰਦੀ ਹਾਂਜੀ ਦੱਸੋ, ਠੀਕ ਹੈ ਜੀ, ਓਕੇ, ਕਿਉਂਕਿ ਇੰਟਰਸਟ ਦਿਖਾਉਣਾ ਪੈਂਦਾ। ਤਾਂ ਮੈਂ ਫਿਰ ਨਾਲ ਦੀ ਨਾਲ ਕਹਿੰਦੀ ਹਾਂਜੀ ਮੈਂ ਕਰਕੇ ਭੇਜ ਦਿੰਦੀ, ਕਿੰਨੇ ਟਾਈਮ ਤੁਹਾਨੂੰ ਚਾਹੀਦਾ, ਕਿੰਨੇ 'ਚ। ਤਾਂ ਮੈਂ ਉਹਨੂੰ ਉਦੋਂ ਤਿਤਲੀਆਂ ਵੀ ਮੈਂ ਕਿਤੇ ਜਾ ਰਹੀ ਸੀਗੀ, ਜਾਨੀ ਵੇ ਜਾਨੀ ਜਦੋਂ ਆਇਆ ਉਦੋਂ ਵੀ ਕਿਤੇ ਜਾ ਰਹੀ ਸੀ, ਮੈਨੂੰ ਕਾਲ ਆਈ, ਮੈਂ ਪਹਿਲ ਗਾਣੇ ਨੂੰ ਦਿੱਤੀ ਆ ਕਿ ਪਹਿਲ ਗਾਣੇ ਨੂੰ। ਸੋ ਜਿਸ ਤਰ੍ਹਾਂ ਹੁਣ ਧੁਰੰਧਰ ਮੂਵੀ ਦਾ ਨਾਲ ਨੱਚਣਾ ਵੀ, ਮੈਂ ਬਿਜ਼ੀ ਸੀ ਇੰਨੇ ਸ਼ੋਆਂ ਸ਼ੋਆਂ 'ਚ, ਇੱਧਰ ਸਾਰੇ ਕਿਤੇ ਚੱਲਦੇ ਪਏ ਸੀ, ਬਟ ਮੈਨੂੰ ਜਿੱਦਾਂ ਕਾਲ ਆਈ ਮੈਨੂੰ ਦੱਸਿਆ, ਮੈਂ ਕਿਹਾ ਟਾਈਮ ਦੇ ਦਿਓ ਮੈਨੂੰ ਕਦੋਂ ਚਾਹੀਦਾ ਤੁਹਾਨੂੰ, ਉਸੇ ਟਾਈਮ ਤੋਂ ਪਹਿਲਾਂ ਉਹਨਾਂ ਨੂੰ ਗਾਣਾ ਪਹੁੰਚਾ।
ਪਰ ਤੁਹਾਨੂੰ ਕੀ ਲੱਗਦਾ ਹੈ ਪੰਜਾਬ ਦੇ ਗਾਣੋਂ ਵਿੱਚ ਕੀ ਕਿ ਉਹਦੇ ਵਿੱਚ ਸਵਾਦ ਹੁੰਦਾ ਹੈ ਕਿ ਉਹ ਹਰ ਡਿਸ਼ ਦੇ ਮਿਕਸ ਹੋ ਜਾਂਦੇ ਹੈ। ਅੱਜ ਪੂਰਾ ਇੰਡੀਆ ਪੰਜਾਬ ਦੇ ਗਾਣੋਂ ਵਿੱਚ ਝੂਮਦਾ ਹੈ।
ਪੰਜਾਬ ਔਰ ਪੰਜਾਬੀ ਇੱਕ ਐਸੀ ਗੱਲਬਾਤ ਹੈ ਨਾ ਕਿ ਜਿਹੜਾ ਕੰਬੀਨੇਸ਼ਨ ਆ ਨਾ, ਉਹਦੇ ਬਿਨਾ ਹਰ ਬੰਦਾ ਅਧੂਰਾ। ਸੋ ਬਹੁਤ ਲਾਜ਼ਮੀ ਆ, ਪੰਜਾਬੀ ਗਾਣੇ ਬਿਨਾ ਕੋਈ ਫੀਲ ਨਹੀਂ, ਕੋਈ ਮਜ਼ਾ ਨਹੀਂ, ਕੋਈ ਇੰਜੋਇਮੈਂਟ ਨਹੀਂ ਹੈ, ਕੋਈ ਵਿਆਹ ਅਧੂਰੇ ਨੇ, ਬਰਥਡੇ ਪਾਰਟੀਆਂ ਅਧੂਰੀਆਂ ਨੇ। ਸੋ ਉਹ ਸਵੈਗ ਹੀ ਵੱਖਰਾ ਪੰਜਾਬੀਆਂ ਦਾ ਔਰ ਪੰਜਾਬੀ ਗਾਣਿਆਂ ਦਾ ਔਰ ਪੰਜਾਬੀ ਬੋਲੀ ਦਾ। ਸੋ ਤੋਂ ਅਸੀਂ ਪੰਜਾਬੀ ਹਾਂ, ਸਾਨੂੰ ਤਾਂ ਹੋਰ ਮਾਣ ਫੀਲ ਹੁੰਦਾ। ਸੋ ਅਸੀਂ ਸਾਡੀ ਮਾਂ ਬੋਲੀ ਹੈ, ਸੋ ਅੱਛਾ ਲੱਗਦਾ ਬੋਲਦੇ ਆ ਔਰ ਗਾਉਣੇ ਆ। ਔਰ ਅੱਜ ਕੱਲ੍ਹ ਤਾਂ ਹਰ ਬਾਲੀਵੁੱਡ ਮੂਵੀ ਦੇ ਵਿੱਚ ਪੰਜਾਬੀ ਗਾਣਾ ਲਾਜ਼ਮੀ ਹੋ ਗਿਆ, ਜਿੱਦਾਂ ਇੰਪੋਰਟੈਂਸ ਹੈ ਵੀ ਨਹੀਂ ਹੋਊਗਾ ਤਾਂ ਮੂਵੀ ਚੱਲੇਗੀ ਨਹੀਂ।
<laughs> ਤੁਹਾਡੀ ਸ਼ੁਰੂਆਤ ਇੱਕ ਪੰਜਾਬੀ ਰਿਐਲਿਟੀ ਸ਼ੋਅ ਸੇ ਹੋਈ ਥੀ ਔਰ ਮੈਨੂੰ ਕਿਸੇ ਨੇ ਦੱਸਿਆ ਕਿ ਤੁਹਾਨੂੰ ਪਤਾ ਨਹੀਂ ਸੀਗਾ ਕਿ ਪੰਜਾਬ ਬਾਲੀਵੁੱਡ ਗਾਣੇ ਹੁੰਦੇ ਕੀ ਹੈ।
ਮੈਨੂੰ ਕੁਝ ਵੀ ਨਹੀਂ ਪਤਾ ਸੀ, ਮੈਨੂੰ ਨਾ ਸੂਫੀ ਪਤਾ ਸੀ ਨਾ ਬਾਲੀਵੁੱਡ ਪਤਾ ਸੀ। ਸਿੱਧਾ ਬਸ ਗਾਣਾ ਇੱਕ ਅੱਧੇ ਦੋ ਤਿਆਰ ਕੀਤੇ ਸੀ, ਉਹ ਗਾਏ, ਉਹੀ ਚੱਲਦੇ ਆ ਬਸ।
ਫਿਰ ਤੋਂ ਪਹਿਲਾ ਕੌਣ ਸਾ ਗਾਣਾ ਥਾ ਜੋ ਉਸ ਰਿਐਲਿਟੀ ਸ਼ੋਅ ਵਿੱਚ ਆਪਨੇ?
ਮੈਂ ਰਿਐਲਿਟੀ ਸ਼ੋਅ ਦੇ ਵਿੱਚ ਕੋਈ ਪ੍ਰਾਈਵੇਟ ਕੰਪੋਜੀਸ਼ਨ ਗਾਈ ਸੀਗੀ, ਉਹ ਵੀ ਮੇਰਾ ਗਾਣਾ ਤਿਤਲੀਆਂ ਦਾ ਤਰ੍ਹਾਂ ਬੜਾ ਵਾਇਰਲ ਹੋਇਆ ਸੀਗਾ ਉਦੋਂ। ਉਹ ਗਾਣਾ ਸੀ ਕਾਂ, ਸੋ ਉਹ ਬਹੁਤ ਅੱਛਾ ਸੀ, ਉਹਨੂੰ ਕੰਪੋਜੀਸ਼ਨ ਮੈਂ ਕੀਤੀ ਸੀਗੀ ਆਪ ਤੇ ਉਹ ਬਹੁਤ ਲਾਈਕ ਕੀਤਾ। ਜਦੋਂ ਜਦੋਂ ਵੀ ਜਿੱਥੇ ਜਿੱਥੇ ਵੀ ਗਾਇਆ, ਜੱਜ ਖੜੇ ਹੀ ਹੁੰਦੇ ਗਏ ਕਿ ਸਟੈਂਡਿੰਗ ਓਵੇਸ਼ਨਸ ਮੈਨੂੰ ਮਿਲਦੀਆਂ ਰਹੀਆਂ। ਸੋ ਅੱਛਾ ਲੱਗਿਆ, ਬਹੁਤ ਪਿਆਰ ਕੀਤਾ ਸਾਰਿਆਂ ਨੇ ਸਾਰੇ ਗਾਣੇ।
ਹਮਾਰੇ ਸੇ ਫੋਕ ਸਿੰਗਰਸ ਦੇ ਵਿੱਚ ਸੁਰਿੰਦਰ ਕੌਰ ਤੇ ਲੇਕਰ ਅਭੀ ਦਲਜੀਤ ਦੋਸਾਂਝ ਤੱਕ, huge body of work, huge singers, but ਤੁਹਾਡੇ ਫੇਵਰੇਟ ਕੌਣ ਸੇ ਜੋ ਤੁਹਾਨੂੰ ਇੰਸਪਾਇਰ ਕਰਦੇ ਹੈ ਕਿ ਉਹ?
ਮੈਨੂੰ ਪੰਜਾਬੀ ਗਾਣੇ ਸਾਰੇ ਹੀ ਅੱਛੇ ਲੱਗਦੇ ਨੇ ਔਰ ਵਧੀਆ ਲੱਗਦਾ। ਸੁਰਿੰਦਰ ਕੌਰ ਜੀ ਲੈਜੈਂਡ ਨੇ ਔਰ ਸਾਰਿਆਂ ਦੇ ਗਾਣੇ ਸੁਣ ਸੁਣ ਕੇ ਅਸੀਂ ਵੱਡੇ ਹੋਏ। ਮੈਨੂੰ ਕੋਈ ਵੀ ਗਾਣਾ ਕਿਸੇ ਦਾ ਵੀ ਹੋਵੇ, ਚਾਹੇ ਉਹ ਪੰਜਾਬੀ ਆਪਣੀ ਸਾਡਾ ਹੋਵੇ, ਚਾਹੇ ਉਹ ਪਾਕਿਸਤਾਨ ਤੋਂ ਹੋਵੇ, ਚਾਹੇ ਬਾਲੀਵੁੱਡ ਤੋਂ ਹੋਵੇ, ਚਾਹੇ ਉਹ ਕਿਹੜੀ ਮਰਜ਼ੀ ਲੈਂਗੁਏਜ ਦੇ ਵਿੱਚ ਹੋਵੇ, ਫੀਲ ਤੁਹਾਡੇ ਅੰਦਰ ਤੱਕ ਜਦੋਂ ਤੁਹਾਨੂੰ ਫੀਲ ਹੋ ਗਿਆ ਨਾ, ਉਹ ਮੈਂ ਸੁਣਨਾ। ਹੁਣ ਮੈਨੂੰ ਕੰਤਾਰਾ ਦਾ ਬਹੁਤ ਅੱਛਾ ਲੱਗਦਾ ਹੈ ਗਾਣੇ ਮੂਵੀ ਦੇ, ਹਾਲਾਂਕਿ ਮੈਨੂੰ ਸਮਝ ਨਹੀਂ ਭਾਸ਼ਾ ਉਹਦਾ ਮਿਊਜ਼ਿਕ, ਮੇਰਾ ਉਹ ਦਿਨ ਕਿਹੜਾ ਕਿ ਉਹ ਨਾ ਚੱਲੇ ਹਨਾ। ਸੋ ਕੰਤਾਰਾ ਮੂਵੀ ਦੇ ਸਾਰੀ ਭਾਸ਼ਾ ਤੋਂ ਅਲੱਗ ਨੇ, ਸੋ ਬੜੇ ਪਿਆਰੇ ਲੱਗਦੇ ਨੇ ਸਾਰੇ ਗਾਣੇ, ਮੈਂ ਸੁਣਦੀ ਹਾਂ ਫਿਰ ਬਹੁਤ।
ਜੀ ਜੀ ਫੋਕ ਦੀ ਗੱਲ ਚੱਲੀਏ ਤਾਂ ਇੱਕ ਫੋਕ ਗਾਣਾ ਜੋ ਤੁਹਾਡੇ ਪਿੰਡ ਵਿੱਚ ਤੁਸੀਂ ਸੁਣਦੇ ਆਏ ਹੋ ਔਰ ਲੱਗਦਾ ਕਿ आज भी एवरग्रीन है, वो गाना मैं चाहूँगा कि आप सुनाएं हमें।
ਮੈਂ ਫਿਰ ਗੁਰਮੀਤ ਬਾਵਾ ਜੀ ਦੀ ਜੁਗਨੀ ਸੁਣਾ ਦਿੰਦੀ ਹਾਂ, ਕਿਉਂਕਿ ਬਹੁਤ ਮੈਂ ਗਾਈ ਹੈ ਯੂਨੀਵਰਸਿਟੀ ਦੇ ਵਿੱਚ, ਯੂਥ ਫੈਸਟੀਵਲ।
ਜੀ ਜੀ।
ਹੋ ਮੇਰੇ ਜੁਗਨੀ ਦੇ ਧਾਗੇ ਬੱਗੇ ਜੁਗਨੀ ਉਹਦੇ ਮੂੰਹੋਂ, ਹੋ ਜੁਗਨੀ ਉਹਦੇ ਮੂੰਹੋਂ ਫੱਬੇ ਜੀ ਨੂੰ ਸੱਟ ਇਸ਼ਕ ਦੀ ਲੱਗੇ, ਉਹ ਫਿਰ ਮੇਰੇ ਆ ਜੁਗਨੀ, ਮੇਰੇ ਆ ਜੁਗਨੀ ਕਹਿੰਦੀ ਆ ਜਿਹੜੀ ਨਾਮ ਸਾਈਂ ਦਾ, ਨਾਮ ਸਾਈਂ ਦਾ ਲੈਂਦੀ ਆ ਹੜਾਈ ਓਏ। ਓ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ, ਓੜਕ ਨੂੰ ਉਹ ਯਾਰ ਮੁਹੰਮਦਾ ਸਭਨੇ ਖਾਕ ਸਮਾਣਾ। ਉਹ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ, ਓੜਕ ਨੂੰ ਉਹ ਯਾਰ ਮੁਹੰਮਦਾ ਸਭਨੇ ਖਾਕ ਸਮਾਣਾ। ਉਹ ਫਿਰ ਮੇਰੇ ਆ ਜੁਗਨੀ ਹੱਕ ਹੱਕ, ਫਿਰ ਮੇਰੇ ਆ ਜੁਗਨੀ ਕਹਿੰਦੀ ਆ ਜਿਹੜੀ ਨਾਮ ਸਾਈਂ ਦਾ, ਜਿਹੜੀ ਨਾਮ ਅਲੀ ਦਾ ਲੈਂਦੀ ਆ।
Thank you.
Afsana, ਜਬ ਤੁਸੀਂ ਟਰੈਵਲ ਕਰਦੇ ਹੋ, ਅਸੀਂ ਮੁੰਬਈ ਵਿੱਚ ਗੱਲਾਂ ਕਰ ਰਹੇ ਹਾਂ ਤੁਹਾਡੇ ਨਾਲ, ਤਾਂ ਪੰਜਾਬੀ ਖਾਣੇ ਨੂੰ ਕਿਤਨੇ ਮਿਸ ਕਰਦੇ ਹੋ? ਕਿਤਨੇ ਫੂਡੀ ਹੋ ਤੁਸੀਂ?
ਮੈਂ ਫੂਡੀ ਨਹੀਂ ਆ, ਬਿਲਕੁਲ ਫੂਡੀ ਨਹੀਂ ਆ, ਬਟ ਜਿਹੜਾ ਪੰਜਾਬੀ ਸਾਡਾ ਖਾਣਾ, ਜਿੱਦਾਂ ਹੁਣ ਮੈਨੂੰ ਬਹੁਤ ਕ੍ਰੇਵਿੰਗ ਹੋ ਰਹੀ ਹੈ ਸਾਗ ਦੀ, ਮੱਕੀ ਦੀ ਰੋਟੀ ਦੀ, ਕਿਉਂਕਿ ਇਹ ਸਾਡੇ ਜਿਹੜਾ ਉਧਰ ਚੱਲਦੀ ਪਈ ਹੈ ਚੰਡੀਗੜ੍ਹ ਪੰਜਾਬ 'ਚ ਠੰਡ ਪੈ ਰਹੀ ਹੈ, ਅੱਤ ਦੀ ਠੰਡ ਪੈ ਰਹੀ ਹੈ, ਤੇ ਉਹਦੇ ਲਈ ਕ੍ਰੇਵਿੰਗ ਹੁੰਦੀ ਸਾਗ ਦੀ।
ਕੁਝ ਨਹੀਂ ਖਾਂਦੇ? ਹਾਂਜੀ।
ਤੇ ਮੇਰੀ ਮੰਮੀ ਪਿੰਡ ਗਏ ਹੋਏ ਨੇ ਤੇ ਮੈਨੂੰ ਸਾਗ ਹਲੇ ਮਿਲ ਨਹੀਂ ਰਿਹਾ, ਤੇ ਮੈਂ ਦੱਸ ਰਹੀ ਸੀ ਕਿ ਮੈਂ ਸਾਗ ਖਾਣਾ, ਬਟ ਜਿੱਦਾਂ ਹੀ ਇੱਥੋਂ ਜਾਊਂਗੀ ਬੰਬੇ ਤੋਂ ਫਿਰ ਸਾਗ ਖਾਊਂਗੀ। ਸੋ ਇਸ ਸੀਜ਼ਨ ਦਾ ਮੈंने ਸਾਗ ਨਹੀਂ ਖਾਧਾ ਸਰਦੀ ਦਾ ਹਲੇ ਤੱਕ, ਤੇ ਅੱਛਾ ਲੱਗ ਰਿਹਾ। ਤੇ ਬਾਕੀ ਖਾਣੇ ਤਾਂ ਮਿਸ ਕਰਦੇ ਹੀ, ਐਵਰਗ੍ਰੀਨ ਖਾਣੇ ਨੇ, ਪਰ ਜਦੋਂ ਕਿਤੇ ਬਾਹਲੇ ਹੀ ਦੂਰ ਦੁਰਾਡੇ ਚਲੇ ਜਾਈਏ, ਜਿੱਦਾਂ ਹੋਰ ਹੀ ਸ਼ਹਿਰਾਂ 'ਚ, ਪਿੰਡਾਂ 'ਚ, ਉਦੋਂ ਪੰਜਾਬ ਤੋਂ ਬਾਹਰ ਦੀ ਗੱਲ ਕਰ ਰਹੀ ਹਾਂ, ਤਾਂ ਉਦੋਂ ਲੱਗਦਾ ਕਿ ਯਾਰ ਦਾਲ ਹੋਵੇ, ਰੋਟੀ ਹੋਵੇ, ਹਨਾ, ਮਿਸ ਤਾਂ ਹੁੰਦਾ। ਆਪਣਾ ਪੰਜਾਬ ਤਾਂ ਆਪਣਾ ਖਾਣਾ, ਰਹਿਣਾ ਬਹਿਣਾ ਆਪਣਾ ਹੀ ਹੈ।
तो जाते जाते Punjab Tak के व्यूअर्स को क्या ਦੱਸਣਾ ਚਾहेंगे? और सबसे ज़्यादा इंपॉर्टेंट बात यह है कि ਪੰਜਾਬ ਦੀ ਕੁੜੀਆਂ को ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਪਿੰਡ ਵਿੱਚ ਹੈ, ਉਹਦੇ ਵਿੱਚ ਹੁਨਰ ਹੈ, ਮੌਕਾ ਨਹੀਂ ਮਿਲ ਚਾਹੁੰਦਾ?
ਜੀ।
तो मैं चाहता हूँ ਪੰਜਾਬ ਦੀ ਕੁੜੀਆਂ को स्पेशली ਤੁਹਾਡਾ ਸੰਦੇਸ਼।
ਪੰਜਾਬ ਦੇ ਲੋਕ ਬੜੇ ਹੈਲਦੀ ਨੇ, ਤੰਦਰੁਸਤ ਨੇ, ਫਿਟ ਰਹੋ, ਮਾਂ-ਬਾਪ ਦੀ ਸੇਵਾ ਕਰੋ। ਔਰ ਕੁੜੀਆਂ ਨੂੰ ਅੱਜ ਕੱਲ ਮੈਂ ਕੀ ਐਡਵਾਈਸ ਦੇ ਸਕਦੀ ਹਾਂ, ਸਾਰੇ ਬੱਚੇ ਬੜੇ ਟੈਲੈਂਟਡ ਨੇ, ਚਾਹੇ ਉਹ ਪਿੰਡਾਂ 'ਚ ਨੇ, ਚਾਹੇ ਉਹ ਸ਼ਹਿਰਾਂ 'ਚ ਨੇ, ਕਿਉਂਕਿ ਮੀਡੀਆ ਇੰਨਾ ਅਪਡੇਟ ਹੋ ਗਿਆ ਕਿ ਹਰ ਕੋਲ ਫੋਨ ਆ, ਘਰੋਂ ਪੋਸਟ ਕਰਦੇ ਆ, ਚਲੋ ਜੀ ਰਾਤੋਂ ਰਾਤ ਵਾਇਰਲ, ਬਹੁਤ ਕੁਝ ਅੱਜ ਕੱਲ ਦਾ ਬਹੁਤ ਅੱਛਾ ਹੋ ਗਿਆ। ਸੋ ਮਿਹਨਤ ਕਰੋ, ਅੱਛਾ ਕੰਟੈਂਟ ਕਹਿੰਦੇ ਨਾ ਉਹ ਪਾਓ, ਜਿਹੜਾ ਜਨਤਾ, ਜਿਹੜਾ ਮਤਲਬ ਜਿਹੜਾ ਲੋਕਾਂ ਨੂੰ ਪਿਆਰਾ ਲੱਗੇ, ਹਨਾ, ਜਿਹੜੇ ਪਰਿਵਾਰ ਨੂੰ ਪਿਆਰਾ ਲੱਗੇ, ਉਦਾਂ ਦਾ ਤੁਸੀਂ ਹਾਂਜੀ ਪੇਸ਼ ਕਰੋ ਕੁਛ ਨਾ ਕੁਛ, ਚਾਹੇ ਉਹ ਗਾਉਣਾ, ਚਾਹੇ ਉਹ ਨੱਚਣਾ, ਚਾਹੇ ਉਹ ਸ਼ਾਇਰੀ ਆ, ਚਾਹੇ ਉਹ ਐਕਟਿੰਗ ਆ, ਕੁਛ ਵੀ ਬੈਸਟ ਕਰੋ।
Thank you so much Afsana, and उसी तरह पंजाब ਦਾ ਨਾਮ ਤੁਸੀਂ ਰੋਸ਼ਨ करते रहो।
Thank you, thank you, thank you.
हमसे बात करने का बहुत बहुत शुक्रिया।
ਸਤਿ ਸ਼੍ਰੀ ਅਕਾਲ ਜੀ, ਮੈਂ afsana khan ਤੇ ਤੁਸੀਂ ਦੇਖ ਰਹੇ ਹੋ Punjab Tak. Thank you so much.